Hoshiarpur Focus ਦੀ ਸਮੁੱਚੀ ਟੀਮ ਤੇ ਚੀਫ ਐਡੀਟਰ ਸੁਖਵਿੰਦਰ ਸਿੰਘ ਵੱਲੋਂ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਜਾਮਾ ਮਸਜਿਦ ਪਿੰਡ ਕਲਸਾਂ ਮੁਕੇਰੀਆਂ ਵਿਖੇ ਮੁਸਲਮਾਨ ਭਾਈਚਾਰੇ ਵੱਲੋਂ ਦੁਪਹਿਰ ਦੀ ਨਮਾਜ਼ ਤੋਂ ਬਾਅਦ ਇੱਕ ਦੂਜੇ ਦੇ ਗਲੇ ਮਿਲ ਕੇ ਈਦ ਦੀ ਵਧਾਈ ਦਿੱਤੀ ਗਈ। ਜੇ ਤੁਸੀਂ Hoshiarpur Focus channel subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਜੀ, ਅਸਲਾਮ ਅਲੈਕੁਮ, ਨਮਸਤੇ, ਜੈ ਹਿੰਦ। ਮੈਂ ਮੁਕੇਰੀਆਂ ਸ਼ਫੀ ਚੌਹਾਨ, ਏਕਤਾ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਦੀ ਤਰਫੋਂ ਸਮੂਹ ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਮੈਂ ਆਪਣੀ ਪਾਰਟੀ ਦੀ ਤਰਫੋਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਜਿਸ ਤਰ੍ਹਾਂ ਸਾਰੇ ਤਿਉਹਾਰ ਅੱਗੇ ਜਿਹੜੇ ਆਣੇ ਆ, ਆਪਾਂ ਰਲ ਮਿਲ ਕੇ ਬਣਾਈਏ, ਇੱਕ ਦੂਜੇ ਦੀ ਖੁਸ਼ੀਆਂ ਵਿੱਚ ਸ਼ਾਮਲ ਹੋਈਏ। ਔਰ ਆਪਾਂ ਮਾਲਕ ਕੋਲ ਅਰਦਾਸ ਕੀਤੀ ਔਰ ਦੁਆ ਕੀਤੀ ਹੈ ਕਿ ਹਮੇਸ਼ਾ ਸਾਡਾ ਦੇਸ਼ ਤਰੱਕੀ ਕਰੇ ਔਰ ਮਾਲਕ ਬੁਲੰਦੀਆਂ ਤੇ ਪਹੁੰਚਾਵੇ। ਜੈ ਹਿੰਦ, ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ।
ਜੀ, ਮੈਂ ਗੁੱਜਰ ਏਕਤਾ ਇਸਲਾਮੀ ਟਰਸਟ ਚੇਅਰਮੈਨ ਪੰਜਾਬ। ਸਾਡੇ ਅੱਜ ਮਦੀਨਾ ਮਸਜਿਦ ਪਿੰਡ ਕਲਸਾਂ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕਾਫੀ ਇਕੱਠ ਦੇ ਨਾਲ ਨਮਾਜ਼ ਅਦਾ ਕੀਤੀ ਗਈ ਔਰ ਅਮਨ ਔਰ ਚੈਨ ਦੀ ਔਰ ਸ਼ਾਂਤੀ ਦੀਆਂ ਔਰ ਦੇਸ਼ ਦੀ ਤਰੱਕੀ ਦੀਆਂ ਦੁਆਵਾਂ ਕੀਤੀਆਂ ਗਈਆਂ ਔਰ ਰਲ ਮਿਲ ਕੇ ਸਮੂਹ ਭਾਈਚਾਰੇ ਨੂੰ, ਪੂਰੇ ਹਿੰਦੁਸਤਾਨ ਦੇ ਭਾਈਚਾਰੇ ਨੂੰ ਰਲ ਮਿਲ ਕੇ ਰਹਿਣ ਦੀਆਂ ਅਮ ਦੁਆਵਾਂ ਕੀਤੀਆਂ। ਔਰ ਸਾਡੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਮੇਰੇ ਹਲਕੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਅਹ ਮੇਰਾ ਨਾਮ ਰਜਨੀਸ਼ ਕੁਮਾਰ, ਯੂਥ ਪ੍ਰਧਾਨ ਮੁਕੇਰੀਆਂ। ਮੈਂ ਸਮੂਹ ਗੁੱਜਰ ਭਾਈਚਾਰੇ ਨੂੰ ਈਦ ਦੀਆਂ ਮੁਬਾਰਕਾਂ ਦਿੰਦਾ।